कमाईयां ਤਾਂ ਦੁਨੀਆ ਬਥੇਰੀ ਕਰਦੀ ਐ ਪਰ ਇਸ ਧੀ ਦੀ ਕਮਾਈ ਸਾਰੀ ਦੁਨੀਆ ਨੂੰ ਥੱਲੇ ਲਾ ਗਈ ਕਿੱਥੋਂ ਲੈ ਕੇ ਕਿੱਥੇ ਤੱਕ ਤੁਸੀਂ ਸੇਵਾ ਕਰਦੇ ਹੋ ਕਿੰਨੇ ਕ ਲੋਕਾਂ ਨੂੰ ਤੁਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਥਾਂ ਤੇ ਲੈ ਕੇ ਪਹੁੰਚਦੇ ਮੈਂ ਤੇ ਸੇਵਾ ਭਾਜੀ ਆਪਣੇ ਘਰ ਤੋਂ ਹੀ ਆਪਣਾ ਫ੍ਰੀ ਸੇਵਾ ਦਾ ਬੋਰਡ ਲਗਾ ਲੰਨੀ ਆ ਠੀਕ ਐ ਰਾਜ ਜਿੱਥੇ ਵੀ ਸੰਗਤ ਨੇ ਉਤਰਨਾ ਹੋਵੇ ਮੈਂ ਕਦੀ ਇਹ ਨਹੀਂ ਕਿਹਾ ਕਿ ਇਹਨੇ ਇੱਥੇ ਹੀ ਉਤਰਨਾ ਹੈਗਾ ਆ ਮੈਂ ਰਾਜ ਵੀ ਕਿਤੇ ਉਤਰਨਾ ਹੋਵੇ ਪੈਟਰੋਲ ਪੰਪ ਜਾਂ ਇੱਥੇ ਆਵਾਦੀ ਵਗੈਰਾ ਕਿਤੇ ਵੀ ਉਤਰਨਾ ਹੋਵੇ ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਲਿਆ ਇਸ ਧੀ ਦਾ ਦਸਵੰਦ ਪੂਰੀ ਦੁਨੀਆ ਨੂੰ ਕਰਜ਼ਾਈ ਕਰ ਗਿਆ। ਤੁਹਾਨੂੰ ਉਮੀਦ ਨਹੀਂ ਸੀ ਕਿ ਇਹਾਨੂੰ ਆਟੋ ਮਿਲੇਗਾ ਤੇ ਮੈਂ ਤੇ ਉਦਾਂ ਹੀ ਕਾਰਪੋਰੇਸ਼ਨ ਦਫ਼ਤਰ ਗਈ ਫਿਰ ਉੱਥੇ ਫਾਰਮ ਭਰੇ ਇਹਾਨੂੰ ਆਟੋ ਮਿਲਿਆ। ਠੀਕ ਹੈ ਆਟੋ ਮਿਲਣ ਦੇ ਬਾਵਜੂਦ ਫਿਰ ਮੇਰੇ ਹਸਬੰਦ ਕਹਿੰਦੇ ਕਿ ਅਸੀਂ ਨਾ ਪਹਿਲਾਂ ਆਪਾਂ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਆਈਏ। ਫਿਰ ਜਿੱਦਾਂ ਆਪਾਂ ਮੱਥਾ ਟੇਕਣ ਗਏ ਫਿਰ ਮੇਰੇ ਹਸਬੰਦ ਕਹਿੰਦੇ ਨਹੀਂ ਅਸੀਂ ਹਰ ਸੰਡੇ ਦੀ ਸੰਡੇ ਆਪਾਂ ਸੇਵਾ ਤੇ ਗੱਡੀ ਲਾਉਣੀ ਆ। ਭਾਵੇਂ ਆਟੋ ਚਲਾ ਕੇ ਆਪਣਾ ਪਰਿਵਾਰ ਪਾਲਦੀ ਆ। ਪਰ ਗੁਰੂ ਨਗਰੀ ਤੇ ਆਏ ਗੁਰੂ ਦੇ ਦਰਸ਼ਨ ਕਰਨ ਵਾਲੀ ਸੰਗਤ ਨੂੰ ਕਦੇ ਵੀ ਪੈਸਾ ਲੈ ਕੇ ਗੁਰੂ ਘਰ ਨਹੀਂ ਛੱਡਿਆ ਮੁਫਤ ਚ ਹੀ ਉਹਨਾਂ ਨੂੰ ਗੁਰੂ ਦੇ ਦਰ ਪਹੁੰਚਾਉਂਦੀ ਹੈ ਮੈਂ ਆ ਘਰ ਨੂੰ ਬਣਾਉਣਾ ਚਾਹੁੰਦੀ ਸੀ ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਘਰ ਬਣੂਗਾ ਜਿਸ ਦਿਨ ਇਹ ਮੇਰੇ ਕੋਲ ਉਸ ਦਿਨ ਕੋਈ ਪੈਸਾ ਨਹੀਂ ਗਿਆ ਸਿਰਫ 5000 ਹੀ ਤੇ ਮੈਂ ਇੱਕੋ ਹੀ ਬਾਬੇ ਜੀ ਦੀ ਅਰਦਾਸ ਕੀਤੀ ਕਿ ਮੇਰਾ ਘਰ ਬਣ ਜਾਏ ਮੇਰਾ ਘਰ ਬਣ ਗਿਆ ਕਿ ਮੈਂ ਭਾਜੀ ਕੋਈ ਵੀ ਹੋਵੇ ਨਾ ਘਰ ਚ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ ਜਾਂ ਕੁਝ ਵੀ ਹੋਵੇ ਮੈਂ ਸੰਡੇ ਦੇ ਸੰਡੇ ਨਹੀਂ ਛੱਡਦੀਗੀ ਸੇਵਾ ਕਰਨ ਜਾਣੀ ਹੀ ਹੈਗੀ ਆ ਦਰਬਾਰ ਸਾਹਿਬ ਜਾਣਾ ਚਾਹ ਰਾ ਮੇਰੇ ਕੋ ਪੈਸੇ ਨਹੀਂ ਹੈਗੇ ਉਹਨੂੰ ਵੀ ਸ਼ਟਾਉਨ ਦੇ ਫਿਰ ਕਿਸੇ ਟਾਈਮ ਹਾਂਜੀ ਭਾਜੀ ਉਹਨੂੰ ਵੀ ਫ੍ਰੀ ਸੇਵਾਸ਼ ਸ਼ਟਾਉਨੇ ਆ ਕਦੀ ਦਿਮਾਗ ਆਇਆ ਕਿ ਫ੍ਰੀ ਸੇਵਾ ਨਾਲੋਂ ਆਪਣੇ ਚਾਰ ਪੈਸੇ ਬਣ ਜਾਣਗੇ ਜੇ ਅਸੀਂ ਚੰਗੇ ਤਰੀਕੇ ਨਾਲ ਅਸੀਂ ਕਮਾਉਣਾ ਚਾਹੀਏ ਤਾਂ ਕਦੀ ਸੋਚਿਆ ਦਿਮਾਗ ਚ ਆਇਆ ਕਦੀ ਨਹੀਂ ਭਾਜੀ ਜੋ ਸੇਵਾ ਕਰਨ ਚ ਮਜਾਣਾ ਉਹ ਪੈਸੇ ਕਮਾਉਂਛ ਨਹੀਂ ਹੈਗਾ ਉਹਦਨ ਆਓ ਜਾਣੀਏ ਇਸ ਧੀ ਦੀ ਕਹਾਣੀ ਅੰਮ੍ਰਿਤਸਰ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਚਪਾਇਆ ਘਟਨ ਵਾਸਤੇ ਦੂਰ ਦਰਾੜਿਆਂ ਤੋਂ ਸ਼ਰਧਾਲੂ ਪਹੁੰਚਦੇ ਨੇ ਅਤੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ ਇੱਕ ਭੈਣ ਵੱਲੋਂ ਫ੍ਰੀ ਸੇਵਾ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ ਉਹ ਪੈਨਸਰ ਦਾ ਮੌਜੂਦ ਹੈ ਕਿਸ ਤਰ੍ਹਾਂ ਉਸਦੇ ਦਿਮਾਗ ਚ ਆਇਆ ਔਰ ਕਿਸ ਤਰ੍ਹਾਂ ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾਂਦੀ ਹੈ ਉਸ ਪੈਨ ਦੇ ਮੂੰਹ ਹੀ ਜ਼ੁਬਾਨੀ ਹੀ ਜਾਣਨੇ ਆ ਤੇ ਨਾਲ ਹੀ ਇਹ ਵੀ ਗੱਲ ਜਾਣਾਂਗੇ ਕਿ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਹੈ ਪੈਨ ਜੀ ਕਿਸ ਤਰ੍ਹਾਂ ਦਿਮਾਗ ਚ ਆਇਆ ਕਿ ਜਿਹੜੀ ਇਹ ਸੇਵਾ ਜਿਹੜੀ ਹੈ ਸ਼ਹੀਦ ਬਾਬਾ ਦੀਪ ਸਿੰਘ ਤੱਕ ਜਿਹੜੀ ਹੈ ਫ੍ਰੀ ਸੇਵਾ ਜਿਹੜੀ ਹੈ ਉਹ ਕੀ ਕੀਤਾ ਵੀ ਆ ਹੋਰ ਕਿਸ ਤਰ੍ਹਾਂ ਦਿਮਾਗ ਤੁਹਾਡੇ ਚੱਲਿਆ ਸੀਗਾ ਇਹ ਇਹ ਸਰ ਜੀ ਇਹ ਨਾ ਮੇਰੇ ਹਸਬੰਡ ਬਹੁਤ ਮਰਾ ਮਤਲਬ ਕਿ سپورਟ ਕਰਦੇ ਨੇ ਠੀਕ ਹੈ ਪਹਿਲਾਂ ਅਸੀਂ ਸੇਵਾ ਪਹਿਲਾਂ ਵੀ ਅਸੀਂ ਸ਼ਿਦਾ ਸਭ ਜਾਂਦੇ ਸੀ ਪਹਿਲਾਂ ਅਸੀਂ ਉਹਦੀ ਸਬਜ਼ੀਆਂ ਦੀ ਸੇਵਾ ਕਰਦੇ ਸੀ ਦਾ ਸਬਜ਼ੀਆਂ ਵਗੈਰਾ ਕੱਟ ਲੀਆਂ ਬਹੁਤ ਸੇਵਾ ਕਰਦੇ ਸੀ ਤੇ ਬਾਅਦ ਚੋਂ ਸਾਨੂੰ ਉਮੀਦ ਨਹੀਂ ਸੀ ਕਿ ਇਹ ਸਾਨੂੰ ਆਟੋ ਮਿਲੇਗਾ ਤੇ ਮੈਂ ਤੇ ਉਦਾਂ ਹੀ ਕਾਰਪੋਰੇਸ਼ਨ ਦਫ਼ਤਰ ਗਈ ਫਿਰ ਉੱਥੇ ਫਾਰਮ ਭਰੇ ਸਾਨੂੰ ਆਟੋ ਮਿਲਿਆ ਠੀਕ ਹੈ ਆਟੋ ਮਿਲਣ ਦੇ ਬਾਵਜੂਦ ਫਿਰ ਮੇਰੇ ਹਸਬੰਡ ਕਹਿੰਦੇ ਕਿ ਅਸੀਂ ਨਾ ਪਹਿਲਾਂ ਪਾ ਬਾਬਾ ਦੀਪ ਸਿੰਘ ਜੀ ਦਾ ਮੱਥਾ ਟੇਕਾਈਏ ਫਿਰ ਜਿੱਦਾਂ ਆਪਾਂ ਮੱਥਾ ਟੇਕਣ ਗਏ ਫਿਰ ਮੇਰੇ ਹਸਬੰਦ ਕਹਿੰਦੇ ਨਹੀਂ ਅਸੀਂ ਹਰ ਸੰਡੇ ਦੀ ਸੰਡੇ ਆਪਾਂ ਸੇਵਾ ਤੇ ਗੱਡੀ ਲਾਉਣੀ ਆ ਕਿੱਥੋਂ ਲੈ ਕੇ ਕਿੱਥੇ ਤੱਕ ਤੁਸੀਂ ਸੇਵਾ ਕਰਦੇ ਹੋ ਔਰ ਕਿੰਨੇ ਕੁ ਲੋਕ ਜਿਹੜੇ ਨੇ ਇਸ ਸੇਵਾ ਦਾ ਹਿੱਸਾ ਬੰਦੇ ਨੇ ਉਹ ਕਿੰਨੇ ਕੁ ਲੋਕਾਂ ਨੂੰ ਤੁਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਥਾਂ ਤੇ ਲੈ ਕੇ ਪਹੁੰਚਦੇ ਹੋ ਮੈਂ ਤੇ ਸੇਵਾ ਭਾਜੀ ਆਪਣੇ ਘਰ ਤੋਂ ਹੀ ਆਪਣਾ ਫ੍ਰੀ ਸੇਵਾ ਦਾ ਬੋਰਡ ਲਗਾ ਲੈਣੀ ਆ ਠੀਕ ਹੈ ਰਾਜ ਜਿੱਥੇ ਵੀ ਸੰਗਤ ਨੇ ਉਤਰਨਾ ਹੋਵੇ ਮੈਂ ਕਦੀ ਇਹ ਨਹੀਂ ਕਿਹਾ ਕਿ ਇਹਨੇ ਇੱਥੇ ਹੀ ਉਤਰਨਾ ਹੈਗਾ ਜਾਂ ਜਾਂ ਕਿਤੇ ਉਤਰਨਾ ਹੈਗਾ ਮੈਂ ਰਾਜ ਵੀ ਕਿਤੇ ਉਤਰਨਾ ਹੋਵੇ ਪੈਟਰੋਲ ਪੰਪ ਜਾਂ ਇੱਥੇ ਆਵਾਦੀ ਵਗੈਰਾ ਕਿਤੇ ਵੀ ਉਤਰਨਾ ਹੋਵੇ ਮੈਂ ਕਦੀ ਕਿਸੇ ਕੋਲ ਪੈਸਾ ਨਹੀਂ ਲਿਆ ਸਾਰੇ ਮੈਨੂੰ ਹੱਸਣਗੇ ਤੇ ਕਿ ਅਸੀਂ ਪਹਿਲੀ ਬੀਬੀ ਵੇਖਿਆ ਕਿ ਜਿਹੜੇ ਐਤਵਾਰ ਪੈਸੇ ਨਹੀਂ ਲੈਂਦੀ ਹੈਗੀ ਫਿਰ ਮੈਂ ਬੱਸ ਅੱਡੇ ਤੋਂ ਸਟਾਰਟ ਕਰਦੀ ਆਂ ਸੇਵਾ ਬੱਸ ਅੱਡੇ ਤੋਂ ਅਸੀਂ ਦਸਾ ਸਾਹਿਬ ਲੱਗੇ ਲੱਗੇ ਗੁਰਦੁਆਰੇ ਫ੍ਰੀ ਸੇਵਾ ਲੋਕੀ ਪੁੱਛਦੇ ਨੇ ਕਿ ਬੀਬੀ ਕਿੱਥੇ ਆ ਜਿਹੜੀ ਫ੍ਰੀ ਸੇਵਾ ਵਾਲੀ ਕਿਉਂਕਿ ਲੋਕ ਅਕਸਰ ਪੈਸਾ ਬਚਾਉਣਾ ਵਾ ਤੇ ਫ੍ਰੀ ਦੀਆਂ ਚੀਜ਼ਾਂ ਆਪਣੀਆਂ ਪਾਲਦੇ ਨੇ ਕਈ ਲੋਕੀ ਲੱਭਦੇ ਨੇ ਕਿ ਉਹ ਭੈਣ ਕਿੱਥੇ ਆ ਸਾਡੀ ਹਾਂਜੀ ਭਾਜੀ ਉਹ ਸਪੈਸ਼ਲ ਦੇਖਣਗੇ ਪਿੰਕ ਆਟੋ ਕਿੱਥੇ ਹੈਗਾ ਆ ਕਿੱਥੇ ਹੈਗਾ ਆ ਫਿਰ ਪੁੱਛਣਗੇ ਕਿ ਤੁਸੀਂ ਫ੍ਰੀ ਸੇਵਾ ਕਰਦੇ ਹੋ ਹਾਂਜੀ ਤੇ ਕਦੀ ਮਨ ਚ ਆਇਆ ਕਿ ਅਸੀਂ ਫ੍ਰੀ ਸੇਵਾ ਕਰਦੇ ਪਿਆ ਲੋਕ ਜਿਹੜੇ ਆ ਉਹ ਬਹੁਤ ਸਾਰੇ ਪੈਸੇ ਵੀ ਕਮਾ ਰਿਆ ਐਤਵਾਰ ਦੇ ਐਤਵਾਰ ਲੋਕੀ ਜਿਹੜੇ ਜਿਹੜੋ ਸੇਵਾ ਦੇ ਨਾਂ ਤੇ ਬਹੁਤ ਸਾਰੇ ਪੈਸੇ ਕਮਾਉਂਦੇ ਕਦੀ ਦਿਮਾਗ ਚ ਆਇਆ ਕਿ ਆ ਫਰੀ ਸੇਵਨ ਨਾਲੋਂ ਆਪਣੇ 4 ਪੈਸੇ ਬਣ ਜਾਣਗੇ ਜੇ ਅਗਰ ਅਸੀਂ ਚੰਗੇ ਤਰੀਕੇ ਨਾਲ ਅਸੀਂ ਕਮਾਉਣਾ ਚਾਹੀਏ ਤਾਂ ਕਰੀ ਸੋਚਾ ਦਿਮਾਗ ਚ ਆਇਆ ਕਦੀ ਨਹੀਂ ਪਾਜੀ ਜੋ ਸੇਵਾ ਕਰਨ ਚ ਮਜਾ ਨਾ ਉਹ ਪੈਸੇ ਕਮੋਣੇ ਨਹੀਂ ਆਗਾ ਉਹ ਦਿਨ ਤੇ ਪਰਿਵਾਰ ਚ ਫਿਰ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਤੁਹਾਡਾ ਮੇਰੇ ਪਰਿਵਾਰ ਚ ਬਹੁਤ ਵਧੀਆ ਸਹਿਯੋਗ ਹੈਗਾ ਪਾਜੀ ਔਰ ਜਦੋਂ ਲੋਕ ਪਿੰਕ ਆਟੋ ਵਾਲੀ ਬੀਬੀ ਨੂੰ ਲੱਭਦੇ ਨੇ ਕਦੀ ਮਨ ਚ ਖੁਸ਼ੀ ਹੁੰਦੀ ਆ ਕਿ ਮੈਂ ਇੰਨੀ ਵਾਇਰਲ ਹੋ ਗਈ ਆ ਕਿ ਲੋਕ ਮੈਨੂੰ ਅੱਜ ਲੱਭਦੇ ਨੇ ਆ ਕੇ ਕਿ ਮੈਂ ਉਹਨਾਂ ਦੇ ਆਟੋ 'ਚ ਹੀ ਬਹਿ ਕੇ ਜਾਣਾ ਹੈ ਹਾਂਜੀ ਭਾਜੀ ਮੇਰੇ ਕੋਲ ਸਪੈਸ਼ਲੀ ਨੰਬਰ ਲੈ ਕੇ ਜਾਂਦੇ ਨੇ ਆਪਣਾ ਨੰਬਰ ਦੋ ਕਦੇ ਵੀ ਆਪਾਂ ਆਉਣਾ ਹੋਇਆ ਨਾ ਅਸੀਂ ਤੁਹਾਡੇ ਨਾਲ ਹੀ ਬਹਿ ਕੇ ਜਾਣਾ ਹੈ ਮਤਲਬ ਕਿ ਜਦੋਂ ਲੇਡੀਜ਼ ਆਉਂਦੇ ਆ ਨਾ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਕਹਿੰਦੇ ਆ ਕਿ ਹਾਂ ਨਹੀਂ ਅਸੀਂ ਤੁਹਾਡੇ ਨਾਲ ਬਹਿਣਾ ਆ ਤੁਸੀਂ ਬਹੁਤ ਵਧੀਆ ਗੱਲਾਂ ਕਰਦੇ ਹੋ ਅਸੀਂ ਤੁਹਾਡੇ ਨਾਲ ਬੈਂਚ ਸਾਨੂੰ ਜ਼ਿਆਦਾ ਵਧੀਆ ਲੱਗਦਾ ਆ ਅਕਸਰ ਹੀ ਔਰਤਾਂ ਜਿਹੜੀਆਂ ਨੇ ਉਹ ਮਰਦਾਂ ਵਾਲੇ ਆਟੋ 'ਚ ਬ ਮੇਨੇ ਤੁਹਾਡਾ ਨਾਲ ਫਰੀडम ਹੀ ਹੁੰਦੀ ਆਉਣਗੇ ਗੱਲਬਾਤ ਵੀ ਕਰਦੇ ਆਉਣਗੇ ਕਦੀ ਲੱਗਾ ਕਿ ਇਹ ਜਿਹੜੀ ਸੇਵਾ ਵਾ ਬੜੀ ਜ਼ਰੂਰੀ ਸੀਗੀ ਔਰ ਲੋਕ ਜਿਹੜੇ ਆ ਕੰਫਰਟੇਬਲ ਹੋ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਸਥਾਨ ਤੱਕ ਪਹੁੰਚਦੇ ਨੇ ਹਾਂਜੀ ਭਾਜੀ ਦੇਖੋ ਇੱਕ ਨਾ ਪਿਛਲੇ ਤੋਂ ਪਿਛਲੇ ਦੋ ਦਿਨ ਦਿਨ ਹੋ ਗਿਆ ਤੇ ਮੇਰੇ ਨਾਲ ਨਾ ਇਦਾਂ ਹੀ ਲੇਡੀਜ਼ ਬੈਠੀਆਂ ਸੀ ਤੇ ਬੜਾ ਖੁਸ਼ੀ ਮੈਂ ਹਦੀਦੀ ਜੀ ਕਿ ਹੋਇਆ ਮਤਲਬ ਕਿ ਬੜਾ ਖੁਸ਼ ਹੋ ਕਹਿੰਦੇ ਕਿ ਅਹੀਂ ਨਾ ਪਹਿਲਾਂ ਮੇਰਾ ਮੁੰਡਾ ਦੁਬਈ ਸੀ ਤੇ ਕਹਿੰਦੇ ਅਸੀਂ ਚਾਰ ਚ ਪੈ ਕੱਟੇ ਆ ਪੰਜ ਵਿੱਚ ਪੈਰੇ ਚ ਨਾ ਇੰਗਲੈਂਡ ਦਾ ਵੀਜ਼ਾ ਆ ਗਿਆ ਆ ਤੇ ਉਹਨਾਂ ਬਹੁਤ ਜ਼ਿਆਦਾ ਖੁਸ਼ੀ ਸੀ ਉਸ ਦਿਨ ਤੇ ਆਪ ਨੂੰ ਮਤਲਬ ਕਿ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਕੋਈ ਕਹਿੰਦਾ ਕਿ ਇਦਾਂ ਸਾਡੇ ਨਾਲ ਉਹਨੂੰ ਬੀਤਦੀ ਆ ਤੇ ਤੁਹਾਡੇ ਘਰ ਦੇ ਹਾਲਾਤ ਬੜੇ ਉਹ ਮਰ ਕੀ ਨਾਜ਼ੁਕ ਜੇ ਸੀਗੇ ਫਿਰ ਕਿਸ ਤਰ੍ਹਾਂ ਦੇ ਹਾਲਾਤ ਕਰਦੇ ਜਿਹੜੇ ਉਹ ਬਦਲਦੇ ਹੋਏ ਨਜ਼ਰ ਆਏ ਤੁਹਾਡੇ ਪਹਿਲਾਂ ਤੇ ਭਾਜੀ ਤੁਹਾਨੂੰ ਮੈਂ ਦੱਸਿਆ ਕਿ ਪਹਿਲਾਂ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਸੀ ਹੁਣ ਬਹੁਤ ਵਧੀਆ ਹੁਣ ਮੈਂ ਆਪਣੇ ਬੱਚਿਆਂ ਨੂੰ ਵਧੀਆ ਪੜਾਉਂਦੀ ਆ ਵਧੀਆ ਸਕੂਲ ਪਾਇਆ ਹੋਇਆ ਆ ਕਿ ਘਰ ਪਰ ਮੇਰਾ ਛੋਟਾ ਹੀ ਹੈਗਾ ਪਰ ਖੁਸ਼ੀਆਂ ਬਹੁਤ ਆ। ਅਕਸਰ ਹੀ ਪਤੀ ਜਿਹੜੇ ਨਾ ਉਹ ਕਹਿੰਦੇ ਕਿ ਘਰ ਚ ਸੇਵਾ ਕੀਤੀ ਜਾਵੇ, ਘਰ ਦੇ ਵਿੱਚ ਰੋਟੀ ਟਾਈਮ ਸਰ ਮਿਲਣੀ ਚਾਹੀਦੀ ਹੈ, ਫੁਲਕਾ ਗਰਮ ਹੋਣਾ ਚਾਹੀਦਾ, ਮਿਲਣਾ ਮਿਲਣਾ ਚਾਹੀਦਾ। ਕਦੇ ਇਸ ਤਰ੍ਹਾਂ ਦੀ ਲੜਾਈ ਨਹੀਂ ਹੁੰਦੀ ਕਿ ਤੁਸੀਂ ਕੰਮ ਤੇ ਚਲੇ ਜਾਂਦੇ ਹੋ ਤੇ ਮੈਨੂੰ ਪਿੱਛੇ ਕੰਮ ਕਰਨਾ ਪੈਂਦਾ। ਨਹੀਂ ਪਾਜੀ, ਮਤਲਬ ਕਿ ਪਹਿਲੇ ਐਦਾਂ ਕਰਦੇ ਹੁੰਦੇ ਸੀ ਕਿ ਮੈਂ ਥੱਕਿਆ ਹੈਗਾ ਜਦੋਂ ਪਹਿਲੇ ਆਟੋ ਨਹੀਂ ਸੀ ਨਾ ਹੈਗਾ, ਉਹ ਲੋ ਕਹਿੰਦੇ ਸੀ ਮੈਂ ਥੱਕਿਆ ਸੀ ਮੈਨੂੰ ਗਰਮ ਗਰਮ ਫੁਲਕਾ ਚਾਹੀਦਾ ਹੈਗਾ। ਹੁਣ ਉਹਨਾਂ ਨੂੰ ਪਤਾ ਹੈਗਾ ਆ ਉਹ ਜਦੋਂ ਉਹ ਘਰ ਆ ਜਾਂਦੇ ਨੇ ਉਹ ਵੀ ਮੇਰੇ ਨਾਲ ਦੋਨੇ ਰਲ ਮਿਲ ਕੇ ਕੰਮ ਕਰ ਲੈਂਦੇ ਨੇ ਕਦੀ ਇਸ ਤਰ੍ਹਾਂ ਦਾ ਕੋਈ ਐਕਸਪੀਰੀਅੰਸ ਹੋਵੇ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋ ਕਿ ਆਹ ਚੀਜ਼ ਜਈ ਮੈਂ ਚਾਹੁੰਦੀ ਸੀ ਕਿ ਇਹ ਹੋਵੇ ਤੇ ਉਹ ਹੋਈ ਉਸ ਤੋਂ ਬਾਅਦ ਕਹੀ ਇਸ ਤਰ੍ਹਾਂ ਦਾ ਕੁਝ ਹੋਇਆ ਅੱਜ ਤੱਕ ਹਾਂਜੀ ਮੈਂ ਆਹ ਘਰ ਨੂੰ ਬਣਾਉਣਾ ਚਾਹੁੰਦੀ ਸੀ ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਘਰ ਬਣੂਗਾ ਜਿਸ ਦਿਨ ਇਹ ਮੇਰੇ ਕੋਲ ਉਸ ਦਿਨ ਕੋਈ ਪੈਸਾ ਨਹੀਂ ਸੀ ਸਿਰਫ 5000 ਹੀ ਤੇ ਮੈਂ ਇੱਕੋ ਹੀ ਬਾਬੇ ਜੀ ਦੀ ਅਰਦਾਸ ਕੀਤੀ ਕਿ ਮੇਰਾ ਘਰ ਬਣ ਜਾਏ ਮੇਰਾ ਘਰ ਬਣ ਗਿਆ ਔਰ ਕਿੰਨੀ ਕਿ ਖੁਸ਼ੀ ਹੋਈ ਜਦੋਂ ਘਰ ਬਣਾਇਆ ਬਹੁਤ ਜ਼ਿਆਦਾ ਪਾਜੀ ਔਰ ਬੱਚੇ ਕਿਸ ਤਰ੍ਹਾਂ ਦਾ ਸਹਿਯੋਗ ਕਰਦੇ ਨੇ ਬੱਚੇ ਬਹੁਤ ਵਧੀਆ ਭਾਜੀ ਕਦੀ ਕਹਿੰਦਾ ਨਹੀਂ ਕਿ ਮਮਾ ਮਮਾ ਨੂੰ ਮਿਸ ਨਹੀਂ ਕਰਦੇ ਕਿ ਮੰਮੀ ਤੁਸੀਂ ਘਰ ਰਹੋ ਤੁਸੀਂ ਪਾਪਾ ਦਾ ਕੰਮ ਹੈ ਕੰਮ ਕਰਨਾ ਤੁਸੀਂ ਘਰ ਹੀ ਰਹਿ ਕੇ ਹਾਂਜੀ ਮੇਰਾ ਬੇਟਾ ਰੋਂਦਾ ਆ ਮਮਾ ਤੁਸੀਂ ਨਹੀਂ ਜਾਣਾ ਹੈਗਾ ਤੁਸੀਂ ਘਰ ਰਹੋ ਪਾਪਾ ਨੂੰ ਜਾਣ ਦਿਓ ਫਿਰ ਅਸੀਂ ਬਿਲਵੰਡੀ ਕਰ ਲੈਨੇ ਆ ਭਾਜੀ ਇਹ ਜਿਹੜਾ ਹਿੰਮਤ ਹੈ ਨਾ ਬੜੀ ਕਿਸੇ ਕਿਸੇ ਕੋਲ ਹੁੰਦੀ ਹੈ ਕਿ ਇਹ ਫ੍ਰੀ ਸੇਵਾ ਕਰਨੀ ਇਹ ਕਿਸ ਤਰ੍ਹਾਂ ਦੀ ਮਾਨਗ ਚ ਆਇਆ ਤੁਹਾਡੇ ਔਰ ਮੇਰੇ ਮਾਜੀ ਕੋਲ ਗੱਲ ਚੱਲਦੀ ਪਈ ਆ ਕਿ ਇੱਕ ਗਰੀਬ ਘਰ ਦੇ ਵਿੱਚ ਜਾਂ ਮਿਡਲ ਕਲਾਸ ਫੈਮਿਲੀ ਦੇ ਵਿੱਚ ਉੱਠ ਕੇ ਇਦਾਂ ਦੀ ਸੇਵਾ ਕਰਨੀ ਉਹ ਕਿਸ ਤਰ੍ਹਾਂ ਦੀ ਮਾਗ ਚ ਤੁਹਾਡੇ ਬਣਿਆ ਸਬਬ ਕਿਦਾਂ ਬਣਿਆ ਕਿ ਹਸਬੰਡ ਵੀ ਚਾਹੁੰਦੇ ਸੀ ਕਿ ਤੁਸੀਂ ਸੇਵਾ ਕਰੋ ਫ੍ਰੀ ਸੇਵਾ ਜਿਹੜੀ ਉਹ ਕੀਤੀ ਜਾਵੇ ਹਾਂਜੀ ਪਾਜੀ ਮੇਰੇ ਹਸਬੰਡ ਵੀ ਇਹੋ ਚਾਹੁੰਦੇ ਸੀ ਕਿ ਅਸੀਂ ਪਹਿਲੇ ਮੇਰੇ ਕੋਈ ਬੱਚੇ ਬੇਬੀ ਨਹੀਂ ਸੀ ਹੈਗਾ 3 ਸਾਲ ਬਾਅਦ ਹੋਈਆ ਮੇਰੇ ਬੇਬੀ ਵੀ ਉਤੋਂ ਹੀ ਹੋਈਆ ਅਸੀਂ ਮੰਨਤ ਮੰਗਦੇ ਸੀ ਕਿ ਪਰਮਾਤਮਾ ਸਾਨੂੰ ਪਹਿਲਾਂ ਧੀ ਹੀ ਦੇ ਤੇ ਫਿਰ ਸਾਡੇ ਘਰ ਮੇਰੀ ਬੇਟੀ ਹੋਈ ਤੇ ਉਸ ਤੋਂ ਬਾਅਦ ਫਿਰ ਲਹਿਰਾ ਬੜਾ ਸ਼ੁਰੂ ਹੋ ਗਿਆ ਹਾਂਜੀ ਉਸ ਤੋਂ ਬਾਅਦ ਸਭ ਮੇਰੇ ਘਰ ਦੇ ਹਾਲਾਤ ਪੂਰੀ ਤਰ੍ਹਾਂ ਬਦਲ ਗਏ ਕਦੀ ਲੱਗਦਾ ਹੈ ਕਿ ਆਟੋ ਚਲਾਉਂਦੇ ਚਲਾਉਂਦੇ ਕਿ ਅੱਜ ਸ਼ਹੀਦ ਬਾਬਾ ਜੀ ਮੇਰੇ ਪਿੱਛੇ ਬੈਠੇ ਨੇ ਤੇ ਮੈਨੂੰ ਅੱਜ ਆ ਚੀਜ਼ ਜ਼ਰੂਰੀ ਸੀਗੀ ਇਹ ਚੀਜ਼ ਵੀ ਮਿਲ ਗਈ ਅੱਜ ਜੇਕਰ ਕੋਈ ਵੀ ਐਗਜ਼ਾਮਪਲ ਤੁਸੀਂ ਦੱਸਣਾ ਚਾਹੋ ਕਿ ਹਾਂ ਵੀ ਅੱਜ ਮੈਂ ਕਿਸੇ ਟਾਈਮ ਲੰਘਦੇ ਲੰਘਦੇ ਅ ਮੈਂ ਚ ਆਂਦੀ ਸੀ ਕਿ ਆ ਚੀਜ਼ ਹੋ ਜੇ ਤੇ ਉਹ ਹੋ ਗਈ ਉਸੇ ਟਾਈਮ ਕਦੀ ਦਿਮਾਗ ਚ ਆਇਆ ਜਾਂ ਕਦੀ ਮੰਗਿਆ ਕਦੀ ਅੱਜ ਤਾਂ ਕਦੀ ਇਤਨਾ ਇਹ ਹਾਂਜੀ ਬਾਜੀ ਇਦਾਂ ਤੇ ਬੜੀ ਬੜੀ ਹੋਇਆ ਜਦੋਂ ਮੈਨੂੰ ਕੋਈ ਪ੍ਰੋਬਲਮ ਆਉਂਦੀ ਨਾ ਇੱਕੋ ਇੱਕ ਨੇ ਬਾਬਾ ਦੀਪ ਸਿੰਘ ਜੀ ਮੇਰੀ ਕਾਹ ਵਿਸ਼ ਪੂਰੀ ਕਰ ਦੋ ਜਿੱਦਾਂ ਆਪਣੇ ਮਾਪਿਓ ਬੱਚਿਆਂ ਦੀ ਵਿਸ਼ ਪੂਰੀ ਕਰਦੀ ਨਾ ਬਾਬਾ ਦੀਪ ਸਿੰਘ ਜੀ ਉਦਾਂ ਹੀ ਵਿਸ਼ ਪੂਰੀ ਕਰਦੇ ਨੇ ਤੇ ਫਿਰ ਆਟੋ ਚ ਫਿਰ ਸਤਨਾ ਵਾਈਗੁਰੂ ਦਾ ਚਾਪ ਚੱਲਦਾ ਹਾਂ ਹਾਂਜੀ ਸਤਨਾ ਵਾਈਗੁਰੂ ਜੀ ਫਿਰ ਜਦੋਂ ਮਤਲਬ ਦੁਪਹਿਰਾ ਖਤਮ ਹੁੰਦਾ ਆ ਫਿਰ ਜਿਹੜੇ ਉਧਰੋਂ ਸੰਗਤ ਆਂਦੀਆਂ 4 ਵਜੇ ਠੀਕ ਆ ਉਹ ਫਿਰ ਆਪਣੇ YouTube ਤੇ ਹੀ ਲਾਲ ਈੰディア ਉਹ ਕੀਰਤਨ ਵਗੈਰਾ ਤੇ ਕਦੀ ਦੁਆ ਚਾਹੁੰਦਾ ਕਿ ਅੱਜ ਮਰਗੀ ਲਗਾਤਾਰ ਇਸ ਕਾ ਸੇਵਾ ਕਰ ਰਹੇ ਆ ਲਗਾਤਾਰ ਹੀ ਸੇਵਾ ਕਰ ਰਹੇ ਆ ਕਦੀ ਦਿਮਾਗ ਆਇਆ ਕਿ ਹੋਰ ਸੇਵਾ ਵਧਣੀ ਚਾਹੀਦੀ ਐ ਇਸ ਨੂੰ ਲੈ ਕੇ ਹਾਂਜੀ ਪਾਜੀ ਹੋਰ ਸੇਵਾ ਵਧਣੀ ਚਾਹੀਦੀ ਆ ਕਿਉਂਕਿ ਮੈਂ ਇੱਕ ਪਾਜੀ ਕੋਈ ਵੀ ਹੋਵੇ ਨਾ ਘਰ 'ਚ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ ਜਾਂ ਕੁਝ ਵੀ ਹੋਵੇ ਮੈਂ ਸੰਡੇ ਦੇ ਸੰਡੇ ਨਹੀਂ ਛੱਡਦੀਗੀ ਸੇਵਾ ਕਰਨ ਜਾਣੀ ਹੀ ਹੈਗੀ ਆ ਤੇ ਕਿੰਨੇ ਕ ਚੱਕਰ ਲੱਗ ਜਾਂਦੇ ਆ ਉੱਥੋਂ ਤੱਕ ਕੋਈ ਹੈਗਾ ਆਈਡੀਆ ਕੁਝ ਨਹੀਂ ਕੋਈ ਆਈਡੀਆ ਨਹੀਂ ਕਾਊਂਟ ਨਹੀਂ ਕੀਤਾ ਨਹੀਂ ਪਾਜੀ ਕਦੀ ਕਾਊਂਟ ਨਹੀਂ ਕੀਤਾ ਤੇ ਲਗਾਤਾਰੀ ਸੇਵਾ ਚੱਲਦੀ ਹੈ ਫਿਰ ਹਾਂਜੀ ਲਗਾਤਾਰੀ ਪਾਜੀ ਕਿੰਨੇ ਕ ਵਜੇ ਤੱਕ ਕਰਦੇ ਜਾਂਦੇ ਆ ਤੇ ਸਵੇਰੇ 9 ਵਜੇ ਤੋਂ ਸਟਾਰਟ ਹੁੰਦੀ ਆ 1 ਵਜੇ ਜਾਂਦਾ 2 ਵਜੇ ਜਾਂਦੇ ਆ ਤੇ ਕਦੀ ਹੋਇਆ ਕਿ ਕਿਸੇ ਨੇ ਕਹ ਦਰਬਾਰ ਸਾਹਿب ਜਾਣਾ ਚਾਹ ਰਹਾ ਮੇਰੇ ਕੋ ਪੈਸੇ ਨਹੀਂ ਹੈਗੇ ਉਹਨੂੰ ਵੀ ਸ਼ਟਡਾਉਨ ਦੇ ਫਿਰ ਕਿਸੇ ਟਾਈਮ ਹਾਂਜੀ ਭਾਜੀ ਉਹਨੂੰ ਵੀ ਫ੍ਰੀ ਸੇਵਾ ਸ਼ਟਡਾਉਨ ਨੇ ਮਿੱਤਲ ਦੇ ਦਰਬਾਰ ਸਾਹਿਬ ਦਾ ਲੱਗ ਗਿਆ ਕਿ ਕੋਈ ਗੁਰਦੁਆਰਾ ਸਾਹਿਬ ਹਾਂਜੀ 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 ਫ੍ਰੀ ਸੇਵਰ ਕਰਦੇ ਆ ਜੀ ਤੇ ਕਦੀ ਇਸ ਤਰ੍ਹਾਂ ਦਾ ਹੋਇਆ ਕਿ ਕੋਈ ਕਦੀ ਸੋਚਿਆ ਨਾ ਹੋਵੇ ਕਿ ਇਸ ਇਹ ਬੰਦਾ ਜਿਹੜਾ ਸੀਗਾ ਸਾਨੂੰ ਅਸੀਂ ਕੋਈ ਸੋਚਿਆ ਨਹੀਂ ਸੀਗਾ ਕਿ ਇਹ ਬੰਦਾ ਸਾਰੀ ਹੈਲਪ ਕਰ ਜਾਏਗਾ ਉਹ ਹੈਲਪ ਵੀ ਕਰ ਗਿਆ ਹੋਵੇ ਕਦੀ ਇਸ ਤਰ੍ਹਾਂ ਹੋਇਆ ਕਦੀ ਹਾਂਜੀ ਭਾਜੀ ਹੋਇਆ ਹੈਲਪ ਕੀਤੀ ਇੱਕ ਦਿਨ ਤੁਹਾਨੂੰ ਮੈਂ ਇੱਕ ਐਦਾਂ ਹੀ ਵਿਰਜੀ ਆਏ ਹੋਏ ਸੀ ਠੀਕ ਆ ਉਹ ਕਹਿੰਦੇ ਕਿ ਮੈਂ ਟਾਲਾ ਸਾਹਿਬ ਉੱਥੇ ਜਾਣਾ ਆ ਟਾਲਾ ਸਾਹਿਬ ਗੁਰਦੁਆਰੇ ਜਾਣਾ ਆ ਤੇ ਬਾਅਦ ਚੋਂ ਆਏ ਨੇ ਤੇ ਫਿਰ ਦੋ ਵਿਰਜੀ ਆਏ ਨੇ ਕਹਿੰਦੇ ਅਸੀਂ ਰਖੜੀ ਬਣਾਣੀ ਆ ਰਖੜੀ ਮੰਨੀ ਆ ਫਿਰ ਉਸ ਮੈਨ ਕਿ ਗਿਆ ਮੈਨੂੰ ਉਸ ਦਿਨ ਵਹੀ ਵੀ ਰੱਖਣੀ ਤਾਂ ਥੋੜਾ ਦਿਨ ਚੱਲਦੇ ਪਏ ਸੀ ਤੇ ਮੈਨੂੰ ਇੰਨਾ ਵਧੀਆ ਮਹਿਸੂਸ ਹੋਇਆ ਬਹੁਤ ਵਧੀਆ ਔਰ ਲੋਕ ਕਹਿੰਦੇ ਨੇ ਕਿ ਜਦੋਂ ਉਹਨਾਂ ਨੂੰ ਭਾਗ ਲੱਗ ਜਾਂਦੇ ਉਹ ਬਿਜ਼ਨਸ ਐਂਡ ਕਰਨ ਦੀ ਕੋਸ਼ਿਸ਼ ਕਰਦੇ ਕਿ ਇਦਾਂ ਦੋ ਤਿੰਨ ਐੜੋ ਹੋਰ ਪਾਏ ਜਾਂ ਨਾ ਹੋਰ ਭੈਣਾਂ ਨੂੰ ਰੋਜ਼ਗਾਰ ਦਿੱਤਾ ਜਾਵੇ ਸੋਚੋਗੇ ਇਨ ਫਿਊਚਰ ਕਿ ਇਸ ਤਰ੍ਹਾਂ ਦਾ ਰੋਜ਼ਗਾਰ ਭੈਣਾਂ ਨੂੰ ਦਿੱਤਾ ਜਾਵੇ ਤਾਂ ਉਹ ਕਿ ਫ੍ਰੀ ਸੇਵਾ ਕਰ ਸਕਣ ਹੋਰ ਜਗ੍ਹਾ ਤੇ ਹਾਂਜੀ ਭਾਜੀ ਅਸੀਂ ਚਾਹੁੰਦੇ ਹਾਂ ਕਿ ਚਲੋ ਥੋੜਾ ਵੀ ਬਿਨ ਹੋਰ ਰੋਜ਼ਗਾਰ ਮਿਲੇ ਔਰ ਇਦਾਂ ਦੀ ਸੇਵਾ ਕਰ ਸਕਣ ਕੀ ਕਹਿਣਾ ਚਾਹੋਗੇ ਹੋਰ ਭੈਣਾਂ ਭਰਾਵਾਂ ਨੂੰ ਜਿਹੜੇ ਸੇਵਾ ਕਰਨ ਆਉਂਦੇ ਨੇ ਚਪਾਇਆ ਸਾਹਿਬ ਵਾਸਤੇ ਔਰ ਤੁਹਾਨੂੰ ਲੱਭਦੇ ਨੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ بس ਇਹੋ ਕਿ ਜੋ ਵੀ ਸੰਗਤ ਆਂਦੀ ਆ ਕੇ ਮੇਰੇ ਪਿੰਕੋਟਜ ਬੈਠੇ ਨਾ ਤੇ ਮੈਨੂੰ ਵੀ ਬੜਾ ਵਧੀਆ ਲੱਗਦਾ ਹੈ ਜਦੋਂ ਆਂਦੀ ਆ ਸੰਗਤ ਮੈਨੂੰ ਲੱਭਦੀ ਹੈ ਨਾ ਤੇ ਮੈਨੂੰ ਬੜਾ ਵਧੀਆ ਹੁੰਦਾ ਹੈ ਫਿਰ ਜਦੋਂ ਆਟ ਕੇ ਬੈਠਦੇ ਨਾ ਤੁਸੀਂ ਸੇਵਾ ਕਰਦੇ ਹੋ ਜੀ ਤੁਸੀਂ ਫ੍ਰੀ ਸੇਵਾ ਕਰਦੇ ਹੋ ਫਿਰ ਜਦੋਂ ਮੈਂ ਸੇਵਾ ਤੇ ਲੈ ਕੇ ਜਾਂਦੀ ਆ ਨਾ ਫਿਰ ਦੂਸਰੇ ਆਟੋ ਚ ਜਿਹੜੀਆਂ ਬੈਠੀਆਂ ਹੁੰਦੀਆਂ ਨਾ ਦੂਸਰੇ ਪੈਸੇ ਵਾਲੇ ਆਟੋ ਤੇ ਕੈਮਰਾ ਦੇਖੋ ਕਿਹੜੀ ਸੇਵਾ ਕਰਦੀ ਪਈ ਆ ਫ੍ਰੀ ਸੇਵਾ ਕਰਦੀ ਪਈ ਆ ਤੇ ਬੜੀ ਮਨ ਮਤਲਬ ਕਿ ਖੁਸ਼ੀ ਹੁੰਦੀ ਉਦੋਂ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਭੈਣ ਦੇ ਮਦਦ ਜ਼ਰੂਰ ਕੀਤੀ ਜਾਵੇ ਇਹਨਾਂ ਦੇ ਆਟੋ 'ਚ ਬੈਠਾ ਜਾਵੇ ਤਾਂ ਜੋ ਕਿ ਇਹ ਆਪਣੇ ਜਿਹੜਾ ਸੇਵਾ ਕਰ ਰਿਹਾ ਨੇ ਇਹਨਾਂ ਦੇ ਸੇਵਾ ਦਾ ਜਿਹੜਾ ਫਲ ਇਹਨਾਂ ਨੂੰ ਹੋਰ ਮਿਲ ਸਕੇ ਕੈਮਰਾਮੈਨ ਵਜਦਨਾ ਗੁਰਪ੍ਰੀਤ ਸਿੰਘ ਅਮਰਸਾ ਸਾਹਿਬ